ਵਿਸ਼ੇਸ਼ ਤੌਰ ਤੇ ਵੱਡੀ ਖਬਰ ਇਸ ਵਕਤ ਕੈਨੇਡਾ ਦੇ ਵਿੱਚ ਇਲੈਕਸ਼ਨ ਜਿਹੜੀ ਆ ਬਹੁਤ ਜਲਦ ਅਨਾਉਂਸ ਹੋ ਜਾਏਗੀ, ਇਸ ਦੀਆਂ ਵੱਡੀਆਂ ਸੰਭਾਵਨਾ ਨੇ। ਖਬਰਾਂ ਆ ਰਹੀਆਂ ਨੇ ਕਿ ਲਿਬਰਲ ਨਵੇਂ ਜਿਹੜੇ ਨਿਊ ਪੋਲ ਨੇ ਉਹਦੇ ਵਿੱਚ ਕਾਫੀ ਲੀਡ ਕਰ ਰਹੀ ਆ ਇਸ ਕੰਜ਼ਰਵੇਟਿਵ ਪਾਰਟੀ ਨੂੰ। ਦੱਸ ਦਈਏ ਕਿ ਨੈਸ਼ਨਲ ਪੋਸਟ ਦਾ ਜਿਹੜਾ ਲੈਗਰ ਪੋਲ ਦਾ ਸਰਵੇ ਆ, ਉਹ ਹਾਲਾਂਕਿ ਨੈਸ਼ਨਲ ਪੋਸਟ ਜਿਹੜਾ ਆ ਉਹ ਪ੍ਰੋ ਕੰਜ਼ਰਵੇਟਿਵ ਮੰਨਿਆ ਜਾਂਦਾ ਹੈ, ਨੈਸ਼ਨਲ ਪੋਸਟ ਅਖਬਾਰ ਜਿਹੜਾ ਹੈ, ਤੇ ਇਹਨਾਂ ਵੱਲੋਂ ਜਿਹੜੇ ਲੇਟੈਸਟ ਕਰਨਾ ਡਾਟੇ ਰਿਲੀਜ਼ ਕੀਤੇ ਗਏ ਅੱਜ, ਉਹਦੇ ਵਿੱਚ ਜੇ ਅੱਜ ਇਲੈਕਸ਼ਨਸ ਹੁੰਦੀਆਂ ਨੇ ਤੇ ਲਿਬਰਲ ਪਾਰਟੀ ਕੋ ਬਤਾਲੀ ਪਰਸੈਂਟ ਵੋਟ ਬੈਂਕ ਆ ਮਿਸਟਰ ਕਾਰਨੀ ਦੀ ਅਗਵਾਈ ਹੇਠ, ਤੇ ਉਨਤਾਲੀ ਪਰਸੈਂਟ ਪੀਅਰ ਪੋਲੀਵਰ ਦੇ ਅੰਡਰ ਕੰਜ਼ਰਵੇਟਿਵ ਪਾਰਟੀ ਕੋਲ ਆ। ਇਹ ਬਹੁਤ ਵੱਡੀ ਸਟਨਿੰਗ ਰਿਕਵਰੀ ਕਹਿ ਸਕਦੇ ਆ ਪਾਰਟੀ ਦੀ। ਵੀਹ ਸੌ ਪੰਦਰਾਂ ਤੋਂ ਬਾਅਦ ਲਗਾਤਾਰ ਲਿਬਰਲ ਜਿਹੜੀ ਸੀ ਉਹ ਆਪਣੇ ਪੋਲ ਨੰਬਰ ਜਿਹੜੇ ਉਹ ਘੱਟ ਸੀਗੀ ਔਰ ਕੰਜ਼ਰਵੇਟਿਵ ਪਾਰਟੀ ਲੀਡ ਲਗਾਤਾਰ ਜਿਹੜੀ ਆ ਉਹ ਜਾਰੀ ਰਹੀ ਆ। ਦੱਸਦੀਏ ਕਿ ਪੋਲੀਵਰ ਦੀ ਸੁਪਰ ਮੈਜੋਰਟੀ ਕੈਨੇਡਾ ਦੇ ਵਿੱਚ ਬਣੀ ਰਹੀ ਆ ਔਰ ਜੇ ਅੱਜ ਤੋਂ ਦੋ ਮਹੀਨੇ ਪਹਿਲਾਂ ਕੈਨੇਡਾ 'ਚ ਇਲੈਕਸ਼ਨ ਹੋ ਜਾਂਦੀ ਤੇ ਬਿਗ ਸਵਾਈਪ ਕਰਨਾ ਸੀ ਕੰਜ਼ਰਵੇਟਿਵ ਪਾਰਟੀ ਨੇ। ਇਹਦੇ ਨਾਲ ਹੀ ਇਸ ਵਕਤ ਇੱਕ ਨਵਾਂ ਪੋਲ ਹੋਰ ਜਿਹੜਾ ਐਂਗਸ ਰੀਡ ਦਾ ਉਹ ਵੀ ਸਾਹਮਣੇ ਆ ਗਿਆ। ਐਂਗਸ ਰੀਡ ਨੇ ਵੀ ਬਤਾਲੀ ਪਰਸੈਂਟ ਜਿਹੜਾ ਵੋਟ ਬੈਂਕ ਲਿਬਰਲ ਪਾਰਟੀ ਨੂੰ ਦਿੱਤਾ ਹੈ, ਸੈਂਤੀ ਪਰਸੈਂਟ ਟੋਰੀਜ਼ ਨੂੰ ਭਾਵ ਕੰਜ਼ਰਵੇਟਿਵ ਨੂੰ ਦਿੱਤਾ ਹੈ। ਇਹ ਜਿਹੜੇ ਪੋਲਸਟਰ ਨੇ ਇਸ ਵਕਤ ਸ਼ੋਅ ਕਰ ਰਹੇ ਨੇ ਕਿ ਲਿਬਰਲ ਪਾਰਟੀ ਮੈਜੋਰਟੀ ਖੜ ਸਕਦੀ ਆ। ਦੱਸ ਦਈਏ ਕਿ ਲਗਾਤਾਰ ਨੈਸ਼ਨਲ ਪੋਸਟ ਦਾ ਜਿਹੜਾ ਸਰਵੇ ਆ ਇਹ ਕਾਫੀ ਵੱਡੀ ਅਹਿਮੀਅਤ ਰੱਖਦਾ ਹੈ। ਇੱਕ ਹੋਰ ਗੱਲ ਜਿਹੜੀ ਸਾਹਮਣੇ ਆਈ ਆ, ਅਠਾਈ ਪਰਸੈਂਟ ਕੈਨੇਡੀਅਨਸ ਜਿਹੜੇ ਨੇ ਉਹ ਕਹਿੰਦੇ ਨੇ ਕਿ ਉਹ ਮਿਸਟਰ ਕਾਰਨੀ ਨੂੰ ਜਾਣਦੇ ਨਹੀਂ ਆ। ਅਜੇ ਉਹਨਾਂ ਦੀ ਪਪੂਲੈਰਿਟੀ ਵੀ ਕੈਨੇਡਾ 'ਚ ਨਹੀਂ ਨਹੀਂ ਉਹਨਾਂ ਦਾ ਫੇਸ ਜਿਹੜੇ ਲੋਕ ਮੀਡੀਆ ਨਾਲ ਘੱਟ ਇਨ ਟੱਚ ਨੇ ਉਹ ਉਹਨੂੰ ਰਿਕੋਗਨਾਈਜ਼ ਨਹੀਂ ਕਰ ਰਹੇ ਮਿਸਟਰ ਮਾਰਕ ਕਾਰਨੀ ਨੂੰ। ਇਹਦੇ ਮੁਕਾਬਲੇ ਸਿਰਫ ਬਾਰਾਂ ਪਰਸੈਂਟ ਲੋਕ ਜਿਹੜੇ ਨੇ ਪੀਅਰ ਪੋਲੀਵਰ ਪੋਲੀਵਰ ਨੂੰ ਜਿਹੜਾ ਉਹ ਰਿਕੋਗਨਾਈਜ਼ ਨਹੀਂ ਕਰਦੇ, ਭਾਵ ਉਹਨਾਂ ਨੂੰ ਪਤਾ ਨਹੀਂ ਆ ਕਿ ਪੋਲੀਵਰ ਕੌਣ ਨੇ। ਦਸ ਇਹਦੇ ਦੇ ਹਿਸਾਬ ਨਾਲ ਪੋਲੀਵਰ ਸਾਹਿਬ ਜਿਹੜੇ ਨੇ ਉਹ ਜ਼ਿਆਦਾ ਰਿਕੋਗਨਾਈਜ਼ ਚਿਹਰਾ ਕੈਨੇਡਾ ਦੇ ਵਿੱਚ। ਸੋ ਇਸ ਪੋਲ ਦੇ ਹਿਸਾਬ ਦੇ ਨਾਲ ਲਗਾਤਾਰ ਲੱਗ ਰਿਹਾ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਮੁਕਾਬਲੇ ਲਿਬਰਲ ਪਾਰਟੀ ਦਾ ਵੋਟ ਬੈਂਕ ਕਾਫੀ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਜਗਮੀਤ ਸਿੰਘ ਦੀ ਬੇੜੀ ਇਸ ਵਕਤ ਬਹੁਤ ਵੱਡੇ ਪੱਧਰ ਤੇ ਡਗਮਗਾ ਰਹੀ ਹੈ। ਐਨਡੀਪੀ ਕੋਲ ਸਿਰਫ ਇਸ ਵਕਤ ਨੌ ਪਰਸੈਂਟ ਵੋਟ ਬੈਂਕ ਆ, ਇਹ ਵੀ ਨੈਸ਼ਨਲ ਪੋਸਟ ਦਾ ਸਰਵੇ ਕਹਿੰਦਾ ਹੈ ਤੇ ਹਿਸਟੋਰੀਕਲੀ ਇਹ ਐਨਡੀਪੀ ਦਾ ਵੋਟ ਬੈਂਕ ਕਾਫੀ ਥੱਲੇ ਹੈ। ਸੋ ਨਟਸ਼ੈਲ ਜੇ ਗੱਲ ਕਰੀਏ ਤੇ ਬਤਾਲੀ ਪਰਸੈਂਟ ਲਿਬਰਲ ਪਾਰਟੀ, ਸੈਂਤੀ ਔਰ ਅਠੱਤੀ ਪਰਸੈਂਟ ਕੰਜ਼ਰਵੇਟਿਵ ਪਾਰਟੀ ਕੋ ਵੋਟ ਬੈਂਕ ਆ ਔਰ ਸਿਰਫ ਨੌ ਪਰਸੈਂਟ ਐਨਡੀਪੀ ਕੋ ਆ। ਜ਼ਿਆਦਾ ਐਨਡੀਪੀ ਦਾ ਤੇ ਕੰਜ਼ਰਵੇਟਿਵ ਦਾ ਵੋਟ ਬੈਂਕ ਜਿਹੜਾ ਸ਼ਿਫਟ ਹੋ ਕੇ ਤੇ ਲਿਬਰਲ ਪਾਰਟੀ ਨੂੰ ਚਲਾ ਗਿਆ। ਖਬਰਾਂ ਤੋਂ ਬਾਅਦ ਮੈਂ ਤੁਹਾਡੇ ਨਾਲ ਇਹਦੇ ਤੇ ਤਬਸਰਾ ਕਰਾਂਗਾ, ਸਾਂਝਾ ਕਰਾਂਗਾ ਕਿ ਕੰਜ਼ਰਵੇਟਿਵ ਪਾਰਟੀ ਦੇ ਮੁਕਾਬਲੇ ਲਿਬਰਲ ਤੇ ਵੋਟ ਬੈਂਕ ਸ਼ਿਫਟ ਹੋਣ ਦਾ ਕੀ ਕਾਰਨ ਹੈ, ਵੋਟ ਸ਼ਿਫਟ ਹੋਣ ਦਾ ਕੀ ਕਾਰਨ ਹੈ, ਕੈਨੇਡਾ ਦੇ ਵਿੱਚ ਇੰਨੀ ਵੱਡੀ ਚੇਂਜਸ ਜਿਹੜੇ ਆ ਉਹਦੇ ਪਿੱਛੇ ਕੀ ਕਾਰਨ ਆ, ਉਹਦੇ ਤੇ ਆਪਾਂ ਕੁਇਕਲੀ ਤੁਹਾਡੇ ਨਾਲ ਝਾਤ ਮਾਰਾਂਗੇ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਦੂਜੇ ਬੰਨੇ ਵੱਡੀ ਖਬਰ, Prime Minister Mister Mark Carney ਕਹਿੰਦੇ ਨੇ ਕਿ ਮੈਂ ਹਰ ਸਵਾਲ ਦਾ ਰਿਸਪਾਂਸ ਕਰਨਾ ਜ਼ਰੂਰੀ ਨਹੀਂ ਸਮਝਦਾ। ਇਹ ਸਵਾਲ ਉਹਨਾਂ ਨੂੰ ਕੀਤਾ ਗਿਆ ਸੀ ਅਮਰੀਕਾ ਵੱਲੋਂ ਫਿਫਟੀ ਫਸਟ ਸਟੇਟ ਦਾ ਲਗਾਤਾਰ ਰਾਗ ਅਲਾਪਣਾ। ਉਹਨਾਂ ਨੇ ਕਿਹਾ ਕਿ ਜਿਹੜੀਆਂ ਚੀਜ਼ਾਂ ਅਹਿਮੀਅਤ ਨਹੀਂ ਰੱਖਦੀਆਂ ਉਹਨਾਂ ਤੇ ਨਾ ਬੋਲਣਾ ਹੀ ਅੱਛੀ ਗੱਲ ਹੈ। ਦੋ ਦਿਨ ਪਹਿਲਾਂ ਹੀ ਮਿਸਟਰ ਕਾਰਨੀ ਨੇ ਕਿਹਾ ਸੀਗਾ ਕਿ American President Mister Donald Trump ਜਿਹੜੇ ਨੇ ਉਹ ਮਸਟ ਸਟਾਪ ਕਰਨ ਕਿ ਫਿਫਟੀ ਫਸਟ ਸਟੇਟ ਦਾ ਥ੍ਰੈਟ ਕੈਨੇਡਾ ਜਿਹੜਾ ਦੇ ਰਿਹਾ ਹੈ, ਤੇ ਫਿਰ ਹੀ ਅਸੀਂ ਅਮਰੀਕਾ ਦੇ ਨਾਲ ਜਿਹੜੀ ਟ੍ਰੇਡ ਆ ਉਹਦੀ ਗੱਲਬਾਤ ਸ਼ੁਰੂ ਕਰਾਂਗੇ। ਤੇ ਇਹਦੇ ਵਿੱਚ ਹੀ ਉਹਨਾਂ ਨੇ ਕੱਲ ਮੀਡੀਆ 'ਚ ਉਹਨਾਂ ਨੂੰ ਪੁੱਛਿਆ ਗਿਆ ਕਿ ਅਮਰੀਕਨ ਪ੍ਰੈਜ਼ੀਡੈਂਟ ਜਿਹੜੇ ਲਗਾਤਾਰ ਫਿਫਟੀ ਫਸਟ ਸਟੇਟ ਦੀ ਗੱਲ ਕਰਦੇ ਆ, ਤੇ ਉਹ ਕਹਿੰਦੇ ਆ ਵੀ ਅਸੀਂ ਇਹਨਾਂ ਮੁੱਦਿਆਂ ਦੇ ਉੱਪਰ ਜਵਾਬ ਦੇਣਾ ਕੋਈ ਜ਼ਰੂਰੀ ਸਮਝਦੇ ਨਹੀਂ ਆ, ਜਿਹੜੀਆਂ ਚੀਜ਼ਾਂ ਬੇਲੋੜੀਆਂ ਨੇ ਉਹਨਾਂ ਤੇ ਜਵਾਬ ਦੇਣਾ ਕੋਈ ਬਹੁਤ ਜ਼ਰੂਰੀ ਨਹੀਂ ਆ। ਇੱਕ ਵਾਰੀ ਫੇਰ ਦੱਸ ਦਈਏ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਪਹਿਲਾਂ ਯੂਰਪ ਗਏ ਸੀ ਔਰ ਯੂਰਪ ਦੇ ਵਿੱਚ ਫਰਾਂਸ ਦੇ ਪ੍ਰਧਾਨ ਮੰਤਰੀ ਨੂੰ ਮਿਲੇ ਸੀਗੇ। ਉਸ ਤੋਂ ਬਾਅਦ ਯੂਕੇ ਦੇ Prime Minister Mister Keir Starmer ਨੂੰ ਮਿਲੇ ਸੀ ਤੇ ਨਾਲ ਉਸ ਤੋਂ ਬਾਅਦ ਉਹਨਾਂ ਨੇ ਕਿੰਗ ਚਾਰਲਸ ਥਰਡ ਨਾਲ ਵੀ ਮੁਲਾਕਾਤ।